ਏ ਗੇਜ ਪ੍ਰਥਵੀ ਮਨੋ ਏ ਅੰਦਰਿਕਸ਼ੇ ਦੇਵ ਦੇਵ ਜ ਸਰਪੇ ਭਿਓ ਨਮਸਵਾਹਾ ਏ ਗੇਜ ਪ੍ਰਥਵੀ ਮਨੋ ਏ ਅੰਦਰਿਕਸ਼ੇ ਦੇਵ ਦੇਵ ਜ ਸਰਪੇ ਭਿਓ ਨਮਸਵਾਹਾ ਏ ਗੇਜ ਪ੍ਰਥਵੀ ਮਨੋ ਏ ਅੰਦਰਿਕਸ਼ੇ ਦੇਵ ਦੇਵ ਜ ਸਰਪੇ ਭਿਓ ਨਮਸਵਾਹਾ ਏ ਗੇਜ ਪ੍ਰਥਵੀ ਮਨੋ ਏ ਅੰਦਰਿਕਸ਼ੇ ਦੇਵ ਦੇਵ ਜ ਸਰਪੇ ਭਿਓ ਨਮਸਵਾਹਾ

Bye. <laughs> शिवाय ॐ नमः शिवाय वीर्यन्तभक्तिवेस्त्योर्वक्षीयमामृध स्वाहा सब्सक्रैबी रेग्युर् नोटिफिकेशन को बेल बटन्नी प्रेस